Bigg Boss nineteen ਦੇ ਸ਼ੋਅ ਦੀ ਗੱਲ ਕਰੀਏ ਤਾਂ ਪਿਛਲੇ ਹਫਤੇ ਕਾਫੀ ਕੁਝ ਦੇਖਣ ਨੂੰ ਮਿਲਿਆ, ਜਿੱਥੇ ਅਮਾਲ ਮਲਿਕ ਫਰਹਾਨਾ ਭੱਟ ਨੂੰ ਲੈ ਕੇ ਆਫੈਂਸਿਵ ਲੈਂਗੁਏਜ ਯੂਜ਼ ਕਰਦੇ ਨਜ਼ਰ ਆਏ, ਤਾਂ ਉੱਥੇ ਹੀ ਮਾਲਤੀ ਨੇ ਨੇਹਲ ਦੇ ਕੱਪੜਿਆਂ ਤੇ ਕਮੈਂਟ ਕੀਤਾ, ਜਿਸ ਦੇ ਚੱਲਦੇ ਹੁਣ Weekend Ka Vaar ਤੇ ਕਲਾਸ ਲਗਾਉਂਦੇ ਨਜ਼ਰ ਆਏ salman khan ਘਰਦਿਆਂ ਦੀ। ਅੱਜ bigg boss nineteen ਦਾ Weekend Ka Vaar ਹੈ ਅਤੇ ਇਸ ਵਾਰ ਹੋਸਟ salman khan ਕਈ ਘਰ ਵਾਲਿਆਂ ਦੀ ਕਲਾਸ ਲਗਾਉਂਦੇ ਨਜ਼ਰ ਆਉਣ ਵਾਲੇ ਨੇ, ਜਿਨ੍ਹਾਂ ਵਿੱਚੋਂ ਇੱਕ ਮਾਲਤੀ ਹੈ। ਬਿਗ ਬੌਸ ਦਾ ਲੇਟੈਸਟ ਪ੍ਰੋਮੋ ਸਾਹਮਣੇ ਆ ਚੁੱਕਾ ਹੈ, ਜਿਸ ਵਿੱਚ salman khan ਮਾਲਤੀ ਨੂੰ ਲੈਕਚਰ ਦਿੰਦੇ ਦਿਖਾਈ ਦੇ ਰਹੇ ਨੇ। salman khan ਨੇ ਮਾਲਤੀ ਨੂੰ ਪੁੱਛਿਆ, ਅਗਲੀ ਵਾਰ ਜਦੋਂ ਤੂੰ ਮੇਰੇ ਨਾਲ ਗੱਲ ਕਰੇਂਗੀ ਤਾਂ ਕੱਪੜੇ ਪਾ ਕੇ ਕਰੀ, ਤੋਂ ਤੇਰਾ ਕੀ ਮਤਲਬ ਸੀ? ਮਾਲਤੀ ਨੇ ਆਪਣੇ ਬਿਆਨ ਲਈ ਇੱਕ ਅਜੀਬ ਸਪਸ਼ਟੀਕਰਨ ਦਿੱਤਾ। ਉਹਨਾਂ ਨੇ ਕਿਹਾ, ਇੱਥੇ ਸਟਰੋਂਗ ਏਸੀ ਚੱਲਦਾ ਹੈ, ਮੈਂ ਦੇਖਣਾ ਚਾਹੁੰਦੀ ਸੀ ਕਿ ਉਹਨਾਂ ਨੂੰ ਕਿਤੇ ਠੰਡ ਤਾਂ ਨਹੀਂ ਲੱਗਦੀ। ਬਸੀਰ ਨੇ ਕਮੈਂਟ ਕੀਤਾ ਕਿ ਇਹ ਬਿਲਕੁਲ ਬੇਬੁਨਿਆਦੀ ਹੈ। salman ਨੇ ਬਸੀਰ ਨੂੰ ਰੋਕਦੇ ਹੋਏ ਕਿਹਾ, ਉਸ ਨੂੰ ਬੋਲਣ ਦਿਓ ਕਿਉਂਕਿ ਮੈਂ ਸੁਣਨਾ ਚਾਹੁੰਦਾ ਹਾਂ ਕਿ ਉਹ ਕੀ ਕਹਿਣ ਜਾ ਰਹੀ ਹੈ। ਜਿਸ ਤੋਂ ਬਾਅਦ salman khan ਨੇ ਆਪਣੇ ਅੰਦਾਜ਼ ਦੇ ਵਿੱਚ ਮਾਲਤੀ ਨੂੰ ਫਟਕਾਰ ਲਗਾਈ। salman khan ਨੇ ਸ਼ਹਿਬਾਜ਼ ਬਦੇਸ਼ਾ ਨੂੰ ਵੀ ਝਿੜਕਿਆ। ਉਹਨਾਂ ਨੇ ਕਿਹਾ, ਇਹ ਮਜ਼ਾਕ ਦੇਖਣ ਵਾਲਿਆਂ ਨੂੰ ਬਹੁਤ ਰੁੱਖਾ ਅਤੇ ਚਿੜਚਿੜਾ ਲੱਗੇਗਾ। ਸ਼ਹਿਬਾਜ਼ ਅਤੇ ਮਾਲਤੀ ਤੋਂ ਬਾਅਦ ਅਮਾਲ ਮਲਿਕ ਨੂੰ ਝਿੜਕਿਆ ਗਿਆ। salman khan ਨੇ ਫਰਹਾਨਾ ਭੱਟ ਤੋਂ ਖਾਣਾ ਖੋਹਣ ਅਤੇ ਉਸ ਦੀ ਮਾਂ ਬਾਰੇ ਭੱਦੀ ਟਿੱਪਣੀ ਕਰਨ ਲਈ ਅਮਾਲ ਨੂੰ ਝਿੜਕਿਆ। ਇੰਨਾ ਹੀ ਨਹੀਂ, ਅਮਾਲ ਦੇ ਪਿਤਾ ਵੀ ਅਮਾਲ ਨੂੰ ਡਾਂਟ ਲਗਾਉਂਦੇ ਨਜ਼ਰ ਆਏ ਅਤੇ ਸਮਝਾਉਂਦੇ ਦਿਖਾਈ ਦਿੱਤੇ। ਬਾਕੀ ਇਸ Weekend Ka Vaar ਦੇ ਵਿੱਚ ਹੋਰ ਕੀ ਕੁਝ ਹੋਣ ਵਾਲਾ ਹੈ, ਉਸ ਦੇ ਲਈ ਵੇਖਣਾ ਪਵੇਗਾ bigg boss nineteen.